india ਦੇ ਵਿੱਚ ਹਰੇਕ ਜੁਰਮ ਦੇ ਬਾਰੇ ਕਾਨੂੰਨ ਹੈਗੇ ਆ। ਬੇਸ਼ੱਕ ਅਸੀਂ ਡਰੱਗ ਵੇਚਦੇ ਹਾਂ, ਬੇਸ਼ੱਕ ਅਸੀਂ ਗੈਂਗਸਟਰ ਹਾਂ, ਬੇਸ਼ੱਕ ਅਸੀਂ ਖਾਲਿਸਤਾਨੀ ਹੈਗੇ ਹੈ, ਬੇਸ਼ੱਕ ਕੁਛ ਹੈ, ਪਰ ਕਨਸਟੀਟਿਊਸ਼ਨ ਤੇ ਕਾਨੂੰਨ ਦੇ ਮੁਤਾਬਕ ਆਪਾਂ ਕਾਨੂੰਨ ਨੂੰ ਹੱਥ ਦੇ ਵਿੱਚ ਨਹੀਂ ਲੈ ਸਕਦੇ ਤੇ ਆਪ ਇਹੋ ਜਿਹੀ ਕਾਰਵਾਈ ਨਹੀਂ ਕਰ ਸਕਦੇ ਜਿਹਦੇ ਨਾਲ ਕਾਨੂੰਨ ਟੁੱਟੇ। ਹੁਣ ਜਦੋਂ ਸੁਪਰੀਮ ਕੋਰਟ ਨੇ ਕਹਿਤਾ ਹੈ ਕਿ ਤੁਸੀਂ ਘਰ ਲੋਕਾਂ ਦੇ ਢਾਹ ਨਹੀਂ ਸਕਦੇ ਜਿੰਨਾ ਚਿਰ ਤੁਸੀਂ ਕਾਨੂੰਨ ਦੇ ਦਾਇਰੇ ਦੇ ਵਿੱਚੋਂ ਨਹੀਂ ਜਾਂਦੇ, ਤੇ ਇੱਥੇ ਸੱਤ ਤਰੀਕ ਨੂੰ ਆਹ ਘਰ ਢਾਹ ਤੇ ਆ, ਬੁਲਡੋਜ਼ ਕਰਤੇ ਆ ਇੱਥੋਂ ਦੀ ਪੁਲਿਸ ਨੇ, ਫਤਿਹਗੜ੍ਹ ਸਾਹਿਬ ਦੀ ਨੇ, ਗੋਬਿੰਦਗੜ੍ਹ ਦੇ ਵਿੱਚ, ਤੇ ਇਹ ਤਾਂ ਬਿਲਕੁਲ ਨਜਾਇਜ਼ ਕਾਰਵਾਈ ਹੈ।
ਗੋਬਿੰਦਗੜ੍ਹ।
ਤੇ ਜੇ ਇਹ ਡਰੱਗ ਵੇਚਦੇ ਆ, ਜਦੋਂ ਕਾਨੂੰਨ ਹੈਗੇ ਆ ਇਹਨਾਂ ਦੇ ਉੱਤੇ ਤੁਸੀਂ ਐਨ ਐਸ ਏ ਵੀ ਲਾ ਸਕਦੇ ਹੋ, ਇਹਨਾਂ ਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕਰ ਸਕਦੇ ਹੋ, ਫਿਰ ਤੁਸੀਂ ਘਰ ਕਿਉਂ ਢਾਏ ਹੈ? ਤੇ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਜਿਹੜਾ ਵੀ ਇਹ ਮੁਲਾਜ਼ਮ ਸਰਕਾਰ ਇਹੋ ਜਿਹੇ ਕੰਮ ਕਰੂਗੀ, ਗੈਰ ਕਾਨੂੰਨੀ ਤੌਰ ਦੇ ਉੱਤੇ ਘਰਾਂ ਨੂੰ ਢਾਊਗੀ, ਬੁਲਡੋਜ਼ ਕਰ ਦੂਗੀ, ਉਹ ਕੰਟੈਂਪਟ ਆਫ ਕੋਰਟ ਹੈ ਤੇ ਐਕਸ਼ਨ ਸੁਪਰੀਮ ਕੋਰਟ ਲਊਗਾ। ਸੋ ਮੇਰਾ ਮਤਲਬ ਇਹ ਬਿਲਕੁਲ ਗੈਰ ਕਾਨੂੰਨੀ ਚੀਜ਼ ਕੀਤੀ ਹੈ ਜਿਹੜੇ ਫਤਿਹਗੜ੍ਹ ਸਾਹਿਬ ਦੀ ਦੀ ਪੁਲਿਸ ਨੇ ਗੋਬਿੰਦਗੜ੍ਹ ਦੇ ਵਿੱਚ ਜਾ ਕੇ ਕਿਸੇ ਬੀਬੀ ਦੇ ਘਰ ਢਾਹ ਦਿੱਤੇ ਹੈ। ਜੇ ਉਹ ਕਰਦੀ ਸੀਗੀ, ਉਹਦੇ ਤੇ ਕਾਨੂੰਨ ਲਾਗੂ ਹੋਣਾ ਚਾਹੀਦਾ ਹੈ, ਜ਼ਬਰ ਤੋਂ ਜ਼ਬਰ ਕਾਨੂੰਨ ਲੱਗਣਾ ਚਾਹੀਦਾ ਹੈ, ਪਰ ਇਸ ਤਰ੍ਹਾਂ ਉਹਦਾ ਘਰ ਨਹੀਂ ਢਾਇਆ ਜਾ ਸਕਦਾ ਹੈਗਾ। ਨੰਬਰ ਇੱਕ ਹੈ। ਦੂਸਰੀ ਗੱਲ ਹੈ ਕਿ ਕਾਨੂੰਨ ਇੰਨਾ ਹੱਥ ਦੇ ਵਿੱਚ ਫੜ ਲਿਆ ਹਕੂਮਤ ਨੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਮੰਦਰ ਦੇ ਵਿੱਚ ਇਹ ਗ੍ਰਨੇਡ ਕਿਸੇ ਨੇ ਸਿੱਟਤੀ, ਉਸ ਨੂੰ ਫੜ ਕੇ ਉਹ ਵੀ ਮਾਰ ਦਿੱਤਾ ਬੰਦਾ, ਜਦ ਕਿ ਕਾਨੂੰਨ ਦੇ ਹਵਾਲੇ ਕਰਨਾ ਚਾਹੀਦਾ ਸੀਗਾ, ਕਿਉਂ ਕਰਕੇ ਆਰਟੀਕਲ ਇਕੱਈ ਕਨਸਟੀਟਿਊਸ਼ਨ ਦੀ ਕਹਿੰਦੀ ਹੈ ਕਿ no person can be killed or his life put in jeopardy without the procedure laid down by law, ਕਿ ਜਿਹੜਾ ਕਾਨੂੰਨ ਆਰਟੀਕਲ ਇਕੱਈ ਦੇ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦਿੰਦਾ ਹੈ, ਆਪਣੀ ਫਰੀਡਮ ਦਿੰਦਾ ਹੈ, ਉਹਦੇ ਮੁਤਾਬਕ ਸੁਪਰੀਮ ਕੋਰਟ ਕਹਿੰਦਾ ਕਿ ਤੁਸੀਂ ਕਿਸੇ ਨੂੰ ਮਾਰ ਨਹੀਂ ਸਕਦੇ, ਕਿਸੇ ਨੂੰ ਫੜ ਨਹੀਂ ਸਕਦੇ, ਕਿਸੇ ਨੂੰ ਕੱਸ ਨਹੀਂ ਸਕਦੇ। ਜਿਹੜੇ ਕਾਨੂੰਨ ਦੇ ਅੰਦਰ ਇਹਨੇ ਜੇ ਮੰਦਰ ਦੇ ਵਿੱਚ ਗ੍ਰਨੇਡ ਸਿੱਟਿਆ, ਇਹ ਤਾਂ ਚਲਾਨ ਹੋਣਾ ਚਾਹੀਦਾ ਹੈ, ਫਿਰ ਬਹਿਸ ਹੋਣੀ ਚਾਹੀਦੀ ਹੈ, ਫਿਰ ਜੱਜ ਫੈਸਲੇ ਕਰਦੇ ਹੈ ਕਿ ਇਹ ਕਸੂਰਵਾਰ ਹੈ ਕਿ ਨਹੀਂ। ਇਹ ਪੁਲਿਸ ਜਾਂ ਫੌਜ ਨੂੰ ਇਹੋ ਜਿਹਾ ਹੱਕ ਨਹੀਂ ਹੈ ਕਿ ਕਿਸੇ ਦੇ ਉੱਤੇ ਸ਼ੱਕ ਕਰ ਲੈਣ ਤੇ ਉਸ ਨੂੰ ਜਾਨੋਂ ਮਾਰ ਦੇਣ। ਇਹ ਬਿਲਕੁਲ ਗਲਤ ਚੀਜ਼ ਹੈ, ਅਸੀਂ ਇਸ ਨੂੰ ਠੀਕ ਨਹੀਂ ਸਮਝਦੇ। ਫਿਰ ਪਟਿਆਲੇ ਦੇ ਵਿੱਚ ਇੱਕ ਕਰਨਲ ਸਾਹਿਬ ਹੈ ਪੁਸ਼ਪਿੰਦਰ ਸਿੰਘ ਬਾਠ, ਉਹਨਾਂ ਨੂੰ ਪੁਲਿਸ ਨੇ ਬਹੁਤ ਕੁੱਟਿਆ ਹੈਗਾ ਔਰ ਕਿਹਾ ਕਿ ਇਹ ਇੱਕ ਢਾਬੇ ਦੇ ਵਿੱਚ ਸ਼ਰਾਬ ਪੀ ਰਹੇ ਸੀਗੇ।
ਪੁਸ਼ਪਿੰਦਰ ਸਿੰਘ
ਪਹਿਲੀ ਗੱਲ ਹੈ ਕਿ ਇੰਡੀਅਨ ਆਰਮੀ ਦਾ ਕਾਨੂੰਨ ਹੈ, ਜਿਹੜੇ ਅਫਸਰ ਹੈ ਉਹ ਢਾਬੇ ਦੇ ਵਿੱਚ ਜਾ ਹੀ ਨਹੀਂ ਸਕਦੇ, ਤੇ ਅਫਸਰ ਸ਼ਰਾਬ ਢਾਬੇ ਦੇ ਵਿੱਚ ਪੀਣਾ ਤਾਂ ਬਿਲਕੁਲ ਇੱਕ ਫੌਜ ਦਾ ਬਹੁਤ ਵੱਡਾ ਗੁਨਾਹ ਹੈ। ਤੋ ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਅੱਜ ਤੁਹਾਡੇ ਕੋਲੇ, ਜਰਨਲਿਸਟਸ ਦੇ ਕੋਲੇ ਆਏ ਹਾਂ ਪ੍ਰੈਸ ਕਾਨਫਰੰਸ ਕਰਨ ਦੇ ਲਈ, ਤੇ ਅਸੀਂ ਇਨਸਾਫ ਮੰਗਦੇ ਹਾਂ ਕਿ ਇਹ ਸੁਪਰੀਮ ਕੋਰਟ ਵੀ ਨੋਟਿਸ ਲਵੇ, ਜੋ ਕੁਝ ਗੋਬਿੰਦਗੜ੍ਹ ਦੇ ਵਿੱਚ ਹੋਇਆ, ਜੋ ਅੰਮ੍ਰਿਤਸਰ ਦੇ ਵਿੱਚ ਇੱਕ ਝੂਠੇ ਮੁਕਾਬਲੇ ਦੇ ਵਿੱਚ ਇੱਕ ਬੰਦੇ ਨੂੰ ਮਾਰਤਾ, ਤੇ ਇੱਥੇ ਹੋਰ ਗੜਬੜ ਹੋਣ ਦਾ ਖਤਰਾ ਹੈਗਾ। ਇਹ ਅਸੀਂ ਕਹਿਣਾ ਚਾਹੁੰਦੇ ਹਾਂ ਤੁਹਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਇਹ ਅਸੀਂ ਗੈਰ ਕਾਨੂੰਨੀ ਕੰਮ ਗੌਰਮੈਂਟ ਦੇ ਨਹੀਂ ਬਰਦਾਸ਼ਤ ਕਰਨੇ, ਨਾ ਇਹਨਾਂ ਨੂੰ ਚੱਲਣ ਦੇਣਾ। ਇਹ ਗੈਰ ਕਾਨੂੰਨੀ ਚੀਜ਼ ਹੈ ਜੀ। ਇਹਦੇ ਬਾਰੇ ਤਾਂ ਭਗਵੰਤ ਸਿੰਘ ਜੀ ਨੂੰ ਤੇ ਆਮ ਪਾਰਟੀ ਨੂੰ ਹਿਮਾਚਲ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਕਿਉਂ ਕਰਕੇ ਇਹਦਾ ਰਿਐਕਸ਼ਨ ਬਹੁਤ ਹੋ ਗਿਆ ਹੈ। ਜਿੰਨੀਆਂ ਵੀ ਬੱਸਾਂ ਹਿਮਾਚਲ ਦੀਆਂ ਪੰਜਾਬ ਦੇ ਵਿੱਚ ਆ ਰਹੀ ਹੈ, ਉਹਨਾਂ ਦੇ ਉੱਤੇ ਲੋਕੀ ਹੁਣ ਭਿੰਡਰਾਂ ਵਾਲਿਆਂ ਦੀ ਫੋਟੋ ਤੇ ਪੋਸਟਰ ਲਾ ਰਹੇ ਹੈ। ਇਹ ਇਹੋ ਜਿਹਾ ਕੰਮ ਨਹੀਂ ਹੋਣਾ ਚਾਹੀਦਾ। ਹਿਮਾਚਲ ਪੰਜਾਬ ਦਾ ਹਲਕਾ ਹੈਗਾ, ਲਾਹੌਰ ਦਰਬਾਰ ਦਾ ਹਿੱਸਾ ਸੀਗਾ, ਤੇ ਇਹ ਵੀ ਜ਼ਬਰਦਸਤੀ ਇੰਦਰਾ ਗਾਂਧੀ ਨੇ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਤੋਂ ਤੋੜ ਕੇ ਇਹਨੂੰ ਹਿਮਾਚਲ ਬਣਾਇਆ ਹੋਇਆ। ਇਹ ਪੰਜਾਬ ਦਾ ਇਲਾਕਾ ਹੈ ਤੇ ਅਸੀਂ ਇਹਨੂੰ ਕਲੇਮ ਕਰਦੇ ਹਾਂ ਤੇ ਛੱਡਦੇ ਨਹੀਂ ਹੈ। ਪਹਿਲੀ ਵਾਰੀ ਹੈ ਕਿਸੇ ਪਾਰਟੀ ਨੇ ਇਹ ਮਸਲੇ ਚੱਕੇ ਹੈ, ਜਿਹੜੇ ਘਰ ਢਾਈ ਜਾਂਦੇ ਹੈ, ਜਿਹੜੇ ਕਤਲ ਕਰੀ ਜਾਂਦੇ ਹੈ, ਜਿਹੜਾ ਕਾਨੂੰਨ ਆਪਣੇ ਹੱਥ ਦੇ ਵਿੱਚ ਫੜ ਕੇ ਲੋਕਾਂ ਨੂੰ ਇਹ ਬਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਦੇ ਉੱਤੇ ਐਕਸ਼ਨ ਕਰ ਰਹੇ ਹੈ। ਹੋਰ ਕੋਈ ਪਾਰਟੀ ਇਹਨਾਂ ਦੇ ਉੱਤੇ ਬੋਲ ਹੀ ਨਹੀਂ ਰਹੀ। ਪਹਿਲੇ ਚੈਪਟਰ 'ਚ ਲਿਖਦਾ ਹੈ ਕਿ ਜਿਹੜਾ ਡੀਸੀ ਤੇ ਡਿਸਟ੍ਰਿਕਟ ਮੈਜਿਸਟ੍ਰੇਟ ਹੈ, ਉਹਦੇ ਹੇਠ ਐਸਐਸਪੀ ਹੁੰਦਾ ਹੈਗਾ।
ਐਸਐਸਪੀ ਡੀਐਮ ਦੇ ਥੱਲੇ ਹੁੰਦਾ, ਪਰ ਅੱਜ ਸਾਰੇ ਡੀਸੀਆਂ ਨੇ ਐਸਐਸਪੀ ਨੂੰ ਪਾਵਰ ਦੇਤੀ ਹੈ, ਜਿਹੜਾ ਕਿ ਇਹ ਬਹੁਤ ਗਲਤ ਹੈ। ਮੈਂ ਵੀ ਐਸਐਸਪੀ ਰਿਹਾ, ਪਰ ਮੇਰਾ ਮਤਲਬ ਪੁਲਿਸ ਦੇ ਕੋਲੇ ਜਾਂ ਫੌਜ ਦੇ ਕੋਲੇ ਕਦੇ ਵੀ ਪਾਵਰ ਨਹੀਂ ਹੋਣੀ ਚਾਹੀਦੀ ਕਿ ਉਹ ਆਪ ਕਾਨੂੰਨ ਨੂੰ ਐਕਸਰਸਾਈਜ਼ ਕਰਨ ਤੇ ਆਪਣੇ ਹੱਥ ਦੇ ਵਿੱਚ ਲੈ ਜਾਣ। ਇਹ ਬਹੁਤ ਇੱਕ ਖਤਰਨਾਕ ਚੀਜ਼ ਹੈ। ਥੁੱਕ ਕੇ ਚੱਟ ਲੈਣਾ, ਹੁਣ ਇਹਦੇ ਬਾਰੇ ਮੈਂ ਕੀ ਕਹਿ ਸਕਦਾ? ਜੇ ਤੁਹਾਡੀ ਜ਼ਮੀਰ ਹੀ ਮਰ ਗਈ ਹੈ, ਥੁੱਕ ਕੇ ਚੱਟੀ ਜਾਂਦੇ ਆ, ਤਾਂ ਫਿਰ ਇਹ ਹੁਣ ਇਹਦੇ ਬਾਰੇ ਤਾਂ ਆਪਾਂ, ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਸੋਚ ਸਕਦੇ ਹੋ ਕਿ ਇਹ ਕੋਈ ਆਦਮੀਆਂ ਦਾ ਕੰਮ ਹੈ, ਇਹ ਕੋਈ ਸਿੱਖ ਦਾ ਕੰਮ ਹੈ, ਥੁੱਕ ਕੇ ਚੱਟ ਲੈਣਾ ਫਿਰ।